ਦਿੱਲੀ ਧਰਨਾ ਨਹੀਂ ਦੇਣ ਗਿਆ ਕਪਤਾਨ, ਪਿਕਨਿਕ ਵਾਸਤੇ ਗਿਆ। ਮੈਂ ਕਿਹਾ ਉਹਨੇ ਪੰਜ ਸਿਤਾਰਾ ਹੋਟਲ 'ਚ ਰੋਟੀ ਖਾਣੀ ਹੈ ਧਰਨੇ ਤੋਂ ਬਾਅਦ। ਇਹਨਾਂ ਦੇ ਵਜ਼ੀਰ ਅੱਜ ਕਹਿ ਸਕਦੇ ਆ ਅਲੀ ਬਾਬਾ ਚਾਲੀ ਚੋਰ ਕੈਪਟਨ ਅਮਰਿੰਦਰ ਸਿੰਘ ਦੀ ਠੱਗੀ ਮਾਰਨ ਤੇ ਹੋਏ ਆ। ਲਾਕਡਾਊਨ 'ਚ ਮੈਂ ਸਮਝਦਾ ਸਾਰੇ ਦੁਕਾਨਦਾਰਾਂ ਦਾ ਕੰਮ ਖਰਾਬ ਹੋਇਆ, ਉਹਨਾਂ ਦੀ ਆਮਦਨ ਘਟੀ, ਇੰਡਸਟਰੀ ਦਾ ਕੰਮ ਖਰਾਬ ਹੋਇਆ, ਉਹਨਾਂ ਦੀ ਆਮਦਨ ਪ੍ਰੋਡਕਸ਼ਨ ਘਟੀ। ਮਗਰ ਜੇ ਕਿਸੇ ਦੀ ਪ੍ਰੋਡਕਸ਼ਨ ਵਧੀ ਤੇ ਆਸ਼ੂ ਵਰਗੇ ਸਦਾਮ ਹੁਸੈਨਾ ਦੀ ਵਧੀ, ਹੋਰ ਕਿਸੇ ਦੀ ਨਹੀਂ ਵਧੀ। ਬਲਵਿੰਦਰ ਸੇਖੋਂ ਨੂੰ ਬਹਾਲ ਕਰਾਂਗੇ, ਬਹਾਲ ਕਰਕੇ ਐਸਐਸਪੀ ਲਾਵਾਂਗੇ। ਮਗਰ ਸ਼ਾਇਦ ਤੁਸੀਂ ਭੁੱਲ ਗਏ ਕਿ ਬਲਵਿੰਦਰ ਸੇਖੋਂ ਨੇ ਕਿਤੇ ਇਨਕੁਆਇਰੀ ਆਪ ਦੀ ਮਰਜ਼ੀ ਨਾਲ ਨਹੀਂ ਕੀਤੀ। ਉਹਨੂੰ ਜੇ ਉਹ ਇਨਕੁਆਇਰੀ ਦਿੱਤੀ ਤੇ ਉਸ ਵੇਲੇ ਦੇ ਲੋਕਲ ਬਾਡੀ ਮੰਤਰੀ ਨਵਜੋਤ ਸਿੱਧੂ ਨੇ ਇਨਕੁਆਇਰੀ ਦਿੱਤੀ। ਇੱਕੋ ਚਾਰਾ ਸੀ ਬਲਵਿੰਦਰ ਸੇਖੋਂ ਕੋਲ ਕਿ ਜਾਂ ਤਾਂ ਉਹ ਸਰਕਾਰੀ ਖਜ਼ਾਨੇ ਨੂੰ ਜਿਹੜਾ ਚੂਨਾ ਲੱਗ ਰਿਹਾ ਸੀ, ਜਿਹੜੀ ਗ੍ਰੀਨ ਬੈਲਟਾਂ ਤੇ ਕਰੋੜਾਂ ਦੀ ਜ਼ਮੀਨ ਤੇ ਕਬਜ਼ਾ ਹੋ ਰਿਹਾ ਸੀ, ਜਾਂ ਤਾਂ ਉਸ ਨੂੰ ਰੋਕ ਦਿੰਦਾ ਤੇ ਜਾਂ ਚੋਰਾਂ ਨਾਲ ਰਲ ਪੈਂਦਾ। ਆਪਾਂ ਤਾਂ ਜਿੰਨਾ ਆਸ਼ੂ ਦਾ ਧੰਨਵਾਦ ਕਰ ਦਈਏ ਉਨੇ ਘੱਟ। ਜੇ ਇੰਚਾਰਜ ਨਾ ਬਣ ਕੇ ਆਉਂਦਾ ਤੇ ਫੇਰ ਕਿੱਥੇ ਗੱਲ ਬਣਨੀ ਸੀ ਸਾਡੀ। ਕੈਪਟਨ ਸੰਦੀਪ ਸੰਧੂ ਦਾ ਸਿਆਸੀ ਭੋਗ ਪਾਉਣ ਵਾਲਾ ਕੋਈ ਹੋਰ ਨਹੀਂ, ਕੈਪਟਨ ਦੀ ਮੁੱਛ ਦੇ ਵਾਲ ਨੂੰ ਘਰੇ ਭੇਜਣ ਵਾਲਾ ਵੀ ਇਹ ਆਸ਼ੂ ਹੈ। ਜੇ ਕਾਂਗਰਸ ਪਾਰਟੀ ਵਿਰਸਾ ਸਿੰਘ ਵਲਟੋਹਾ ਦਾ ਛੱਤੀ ਸਾਲ ਪੁਰਾਣਾ ਕੇਸ ਖੋਲ ਸਕਦੀ ਹੈ ਤੇ ਉੱਨੀ ਸੌ ਬਾਨਵੇਂ ਅਠਾਈ ਸਾਲ ਪੁਰਾਣਾ ਕੇਸ ਆਸ਼ੂ ਦਾ ਕਿਉਂ ਨਹੀਂ ਖੁੱਲ ਸਕਦਾ, ਜਿਹਦੇ 'ਚ ਹਲਫੀਆ ਬਿਆਨ ਇਹਨੇ ਆਪ ਦਿੱਤੇ ਆ। ਕਹਿੰਦਾ ਮੰਡੀ ਵਾਲਾ ਰੇਟ ਮੈਂ ਆਪ ਆਪ ਹੀ ਕਰ ਲੈਣਾ, ਤੁਸੀਂ ਸ਼ੈਲਰ ਵਾਲੇ ਇੱਕ ਰੁਪਏ ਪੰਤਾਲੀ ਪੈਸੇ ਪਰ ਗੱਟੇ ਨਾਲ ਪੱਚੀ ਪਰਸੈਂਟ ਬਣਦਾ ਐਡਵਾਂਸ ਦੇ ਦਿਓ। ਐਮਡੀ ਸਾਹਿਬ ਤੇ ਮਿਨਿਸਟਰ ਨੂੰ ਫੰਡ ਦੇਣਾ ਪੱਪੂ ਦੇ ਪ੍ਰੋਗਰਾਮ ਵਾਸਤੇ। ਪੱਪੂ ਤਾਂ ਸਮਝਦੇ ਹੋ ਨਾ, ਜਿਹਦੀ ਬਦੌਲਤ ਤੇ ਬੈਠਿਆ। ਇਹ ਆਪ ਹੀ ਦੇਖੋ ਕਿੱਡਾ ਸਿਆਣਾ ਜੈਨ, ਉਹਨੂੰ ਵੀ ਪਤਾ ਰਾਹੁਲ ਗਾਂਧੀ ਪੱਪੂ ਆ। ਪੱਪੂ ਦੀ ਰੈਲੀ ਵਾਸਤੇ ਮਿਨਿਸਟਰ ਨੂੰ ਦੇਣਾ, ਸ਼ਾਮ ਤੱਕ ਦੇ ਜਿਓ, ਨਹੀਂ ਤਾਂ ਕੋਆਪਰੇਟ ਕਰਨਾ ਔਖਾ ਹੋ ਜਾਣਾ। ਅੱਜ ਇਹਨਾਂ ਨੂੰ ਟਿਕਟ ਸਿਰਫ ਇਸ ਲਈ ਮਿਲਦੀ ਆ ਕਿਉਂਕਿ ਇਹ ਰਾਹੁਲ ਗਾਂਧੀ ਦੇ ਪੱਪੂ ਦੇ ਕਮਾਊ ਪੁੱਤ ਨੇ, ਨਹੀਂ ਤਾਂ ਇਹਨਾਂ ਨੂੰ ਟਿਕਟ ਨਾ ਮਿਲੇ ਕਦੇ। ਸ਼ਹਿਰ 'ਚ ਫਲਾਣਾ ਕਬਜ਼ਾ ਕਰਤਾ, ਢੀਂਗੜਾ ਕਰਤਾ, ਇਹ ਰਿਪੋਰਟ ਸਾਰੀ ਬਣਵਾ ਕੇ ਹੌਲੀ ਦੇਣੀ ਸੇਖੋਂ ਨੂੰ ਦੇ ਦਿਓ, ਆਪੇ ਵਜ਼ੀਰ ਨੂੰ ਬੰਦੇ ਦਾ ਪੁੱਤ ਆਪੇ ਬਣਾਓ। ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ AKALI DAL ਦੇ ਜੁਝਾਰੂ ਵਰਕਰ ਸਾਹਿਬਾਨ, ਸਮੁੱਚੀ ਲੀਡਰਸ਼ਿਪ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਸਾਚੇ ਦਰਬਾਰ ਕੀ ਜੈ। ਸਾਧ ਸੰਗਤ ਜੀ, ਅੱਜ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੇ ਸੱਦਾਮ ਹੁਸੈਨ ਨੂੰ ਹਿਲਾਉਣ ਵਾਸਤੇ ਅੱਜ ਆਪਾਂ ਇੱਥੇ ਸਾਰੇ ਇਕੱਤਰ ਹੋਏ ਹਾਂ। ਔਰ ਮੈਂ ਇੱਕ ਗੱਲ ਦੀ ਤੁਹਾਨੂੰ ਵਧਾਈ ਦਿੰਦਾ ਕਿ ਕੈਪਟਨ ਅਮਰਿੰਦਰ ਸਿੰਘ ਜਿੰਨਾ ਮਰਜ਼ੀ ਲੋਕਾਂ ਦਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰਨ, ਮੈਨੂੰ ਇੱਕ ਪੱਤਰਕਾਰ, ਮੈਨੂੰ ਲੱਗਦਾ ਆਸ਼ੂ ਦਾ ਬੜਾ ਨਜ਼ਦੀਕੀ ਹੋਣਾ, ਮੈਨੂੰ ਕਹਿੰਦਾ ਜੀ ਉਹ ਤਾਂ ਦਿੱਲੀ ਧਰਨਾ ਦੇਣ ਗਏ ਆ ਤੇ ਤੁਸੀਂ ਇੱਥੇ ਕਿਉਂ ਆਏ ਆ? ਮੈਂ ਕਿਹਾ ਦਿੱਲੀ ਧਰਨਾ ਨਹੀਂ ਦੇਣ ਗਿਆ ਕਪਤਾਨ, ਪਿਕਨਿਕ ਵਾਸਤੇ ਗਿਆ। ਮੈਂ ਕਿਹਾ ਉਹਨੇ ਪੰਜ ਸਿਤਾਰਾ ਹੋਟਲ 'ਚ ਰੋਟੀ ਖਾਣੀ ਹੈ ਧਰਨੇ ਤੋਂ ਬਾਅਦ, ਔਰ ਉਸ ਤੋਂ ਬਾਅਦ ਸ਼ਾਮ ਨੂੰ, ਚਲੋ ਮੈਂ ਕੀ ਕਹਿਣਾ, ਸਤਿਕਾਰਯੋਗ ਸਾਡੀਆਂ ਭੈਣਾਂ ਬੈਠੀਆਂ, ਸਭ ਨੂੰ ਪਤਾ ਹੈ ਕਿ ਉਹਦੀ ਤਾਂ ਸ਼ਾਮ ਨਹੀਂ ਢਲਦੀ ਜਦ ਤੱਕ ਹੋਰ ਕੰਮ ਵੀ ਨਾ ਕਰਕੇ ਆਵੇ। ਗੁਰਦਾਸ ਮਾਨ ਦਾ ਗੀਤ ਸੀ, ਪਤਾ ਨਹੀਂ ਤੁਸੀਂ ਸੁਣਿਆ ਕਿ ਨਹੀਂ ਸੁਣਿਆ, ਆਪਣਾ ਪੰਜਾਬ ਹੋਵੇ, ਅੱਗੇ ਸਮਝ ਹੀ ਜਾਓ ਕੀ ਹੈ। ਤੇ ਇਹ ਕੰਮ ਨੂੰ ਦਿੱਲੀ ਜਾ ਕੇ ਡਰਾਮਾ ਰਚਨਾ, ਮੈਨੂੰ ਹੈਰਾਨਗੀ ਹੁੰਦੀ ਹੈ ਕਿ ਜਿਹੜੀ ਠੱਗੀ ਠੋਰੀ ਇਹਨਾਂ ਦੇ ਵਜ਼ੀਰ ਅੱਜ ਕਹਿ ਸਕਦੇ ਆ ਅਲੀ ਬਾਬਾ ਚਾਲੀ ਚੋਰ ਕੈਪਟਨ ਅਮਰਿੰਦਰ ਸਿੰਘ ਦੀ ਠੱਗੀ ਮਾਰਨ ਤੇ ਹੋਏ ਆ। ਅੱਜ ਤੋਂ ਕੁਝ ਦਿਨ ਪਹਿਲਾਂ ਅਸੀਂ ਨਾਭੇ ਧਰਨਾ ਦਿੱਤਾ ਔਰ ਮੈਨੂੰ ਬੜਾ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਧਰਨੇ ਹੈ ਕਿਹੜੇ ਮੁੱਦੇ ਤੇ। ਅੱਜ ਤੋਂ ਪਹਿਲਾਂ ਸ਼ਾਇਦ ਕਦੇ ਵੀ ਨਹੀਂ ਹੋਇਆ ਕਿ ਕਿਸੇ ਵੀ ਸਰਕਾਰ ਦੇ ਕਿਸੇ ਵੀ ਵਜ਼ੀਰ ਦੇ ਖਿਲਾਫ ਕਦੇ ਇਸ ਗੱਲ ਦਾ ਵੀ ਧਰਨਾ ਲਾਉਣਾ ਪਿਆ ਕਿ ਇਹ ਐਸਸੀ ਸਕਾਲਰਸ਼ਿਪ ਖਾ ਗਿਆ। ਇੱਕ ਦਬਲੇ ਕੁਚਲੇ ਵਰਗ ਨੂੰ, ਜਿਹਨੂੰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਵਾਜਪਾਈ ਸਾਹਿਬ ਦੀ ਇੱਕ ਸੋਚ ਸੀ ਜਿੱਥੇ ਭਾਈਚਾਰਕ ਸਾਂਝ ਕਾਇਮ ਰਵੇ, ਉੱਥੇ ਇਹ ਸੋਚ ਵੀ ਸੀ ਕਿ ਜਿਹੜਾ ਸਾਡਾ ਦਲਿਤ ਭਾਈਚਾਰਾ ਬੱਤੀ ਪਰਸੈਂਟ ਜਾਂ ਬੈਕਵਰਡ ਭਾਈਚਾਰਾ, ਇਹਨਾਂ ਦੇ ਬੱਚਿਆਂ ਦਾ ਉੱਜਲ ਭਵਿੱਖ ਕਿਵੇਂ ਤਿਆਰ ਕੀਤਾ ਜਾ ਸਕਦਾ। ਤੁਸੀਂ ਹੈਰਾਨ ਹੋਵੋਗੇ, ਚੌਵੀ ਸੌ ਕਰੋੜ ਰੁਪਈਆ ਐਸਸੀ ਵਿਦਿਆਰਥੀਆਂ ਦਾ ਮੌਜੂਦਾ CONGRESS ਸਰਕਾਰ ਘੁੱਟ ਕੇ ਬੈਠੀ ਹੈ। ਲੱਖਾਂ ਬੱਚਿਆਂ ਦਾ ਜਿਨ੍ਹਾਂ ਨੂੰ ਐਸਸੀ ਸਕਾਲਰਸ਼ਿਪ ਨਹੀਂ ਮਿਲੀ, ਅਖੀਰ 'ਚ ਉਹ ਸਕੂਲ ਜਾਣ, ਕਾਲਜ ਜਾਣ ਜੋਗੇ ਨਹੀਂ ਰਹੇ। ਸਕਾਲਰਸ਼ਿਪ ਖਾ ਜੇ ਔਰ ਇਨਕੁਆਇਰੀ ਕਿਤੇ ਸਾਡੀ ਕੀਤੀ ਨਹੀਂ, ਜਿਹੜਾ ਅਫਸਰ ਕੈਪਟਨ ਅਮਰਿੰਦਰ ਸਿੰਘ ਨੇ ਆਪ ਲਾਇਆ ਸੀ ਐਡੀਸ਼ਨਲ ਚੀਫ ਸੈਕਟਰੀ, ਆਲਾ ਅਫਸਰ ਕਿਰਪਾ ਸ਼ੰਕਰ ਸਰੋਜ, ਉਹਨੇ ਉਹ ਜਦੋਂ ਕੁਰਸੀ ਤੇ ਬੈਠਿਆ, ਉਹਨੇ ਕਿਹਾ ਮੈਂ ਇਸ ਤਰੀਕੇ ਦੀ ਹਨੇਰਗਰਦੀ ਨਹੀਂ ਵੇਖ ਸਕਦਾ। ਮੇਰੇ ਵੀਰੋ, ਜਿੱਥੇ ਉਸ ਗੱਲ ਦਾ ਧਰਨਾ ਦਿੱਤਾ ਤੇ ਅੱਜ ਜਿਸ ਮੰਤਰੀ ਦੇ ਖਿਲਾਫ ਧਰਨਾ ਦੇਣ ਆਏ ਆ, ਉਸ ਤੇ ਇਲਜ਼ਾਮ ਕਿਹੜੇ ਨੇ? ਸਾਧ ਸੰਗਤ ਜੀ, ਗਰੀਬਾਂ ਵਾਸਤੇ ਲੋਕਡਾਊਨ 'ਚ ਮੈਂ ਸਮਝਦਾ ਸਾਰੇ ਦੁਕਾਨਦਾਰਾਂ ਦਾ ਕੰਮ ਖਰਾਬ ਹੋਇਆ, ਉਹਨਾਂ ਦੀ ਆਮਦਨ ਘਟੀ, ਇੰਡਸਟਰੀ ਦਾ ਕੰਮ ਖਰਾਬ ਹੋਇਆ, ਉਹਨਾਂ ਦੀ ਆਮਦਨ ਪ੍ਰੋਡਕਸ਼ਨ ਘਟੀ, ਮਗਰ ਜੇ ਕਿਸੇ ਦੀ ਪ੍ਰੋਡਕਸ਼ਨ ਵਧੀ ਤੇ ਆਸ਼ੂ ਵਰਗੇ ਸਦਾਮ ਹੁਸੈਨਾਂ ਦੀ ਵਧੀ, ਹੋਰ ਕਿਸੇ ਦੀ ਨਹੀਂ ਵਧੀ। ਜੇ ਇਸ ਲਾਕਡਾਊਨ 'ਚ, ਇਸ ਛੇ ਮਹੀਨੇ ਦੇ ਕਰੋਨਾ ਕਾਲ 'ਚ ਜੇ ਰੱਜ ਕੇ ਤਰੱਕੀ ਕੀਤੀ ਤੇ ਇਹ ਵਜ਼ੀਰਾਂ ਨੇ ਕੀਤੀ, ਜਿਨ੍ਹਾਂ ਦੀਆਂ ਮੈਂ ਸਮਝਦਾ ਸਾਰੀ ਕਮੀ ਪੇਸ਼ੀ ਨਿਕਲ ਗਈ। ਆ ਪੈਲ ਦਾ ਐਮਐਲਏ ਲੱਖ ਲੱਖਾਂ, ਇਹ ਤਾਂ ਭਲੇ ਵੇਲਿਆਂ 'ਚ ਆ, ਹੁਣ ਤਾਂ ਕਰੋੜਾਂ, ਲੱਖਾਂ ਨਹੀਂ ਰਹਿ ਗਿਆ ਹੁਣ ਤਾਂ, ਹੁਣ ਤਾਂ ਕਰੋੜਾ ਸਿੰਘ ਕਿਹਾ ਕਰੋ ਉਹਨੂੰ। ਇਹ ਜੇ ਸਾਰੇ ਮਤਲਬ ਇਹਨਾਂ ਦੀ ਜੇ ਮੈਨੂੰ ਤੁਸੀਂ ਘੰਟਾ ਲੱਗ ਜੂ ਜੇ ਇਹਨਾਂ ਦੀ ਹਿਸਟਰੀ ਫਰੋਲਣੀ ਪਵੇ। ਤੇ ਮੈਨੂੰ ਤੁਸੀਂ ਕਹਿ ਰਹੇ ਸੀ ਕਿ ਲੁੱਕ ਛਿਪ ਕੇ ਸਾਨੂੰ ਸਤਿ ਸ੍ਰੀ ਅਕਾਲ ਬੁਲਾ ਜਾਂਦਾ। ਅੱਜ ਗਰੇਵਾਲ ਸਾਹਿਬ ਮੇਰਾ ਤੁਹਾਡੇ ਨਾਲ ਵਾਅਦਾ ਹੈ, balwinder sekhom ਨੂੰ ਬਹਾਲ ਕਰਾਂਗੇ, ਬਹਾਲ ਕਰਕੇ ਐਸਐਸਪੀ ਲਾਵਾਂਗੇ।
ਤੇ balwinder sekhom ਮਗਰ ਨਵਜੋਤ ਸਿੱਧੂ ਤਾਂ ਨਹੀਂ ਖਲੋਤਾ। ਵੈਸੇ ਵੇਖੋ, ਉਹਦੇ ਵਿਚਾਰੇ ਦੀ ਗਲਤੀ ਕੋਈ ਐਡੀ ਹੈ ਨਹੀਂ, ਠੀਕ ਆ। ਅਫਸਰ ਹਰ ਇੱਕ ਬੰਦੇ 'ਚ ਨੁਕਸ ਹੁੰਦੇ ਆ, ਕੋਈ ਗੁਣ ਹੁੰਦੇ ਆ, ਮੇਰੇ 'ਚ ਵੀ ਸੌ ਨੁਕਸ ਹੋਣੇ, ਮਗਰ ਸ਼ਾਇਦ ਰੱਬ ਸੁੱਖ ਰੱਖੇ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਵੇ ਤੇ ਕਿਸੇ ਹੋਰ ਅਫਸਰ ਨੂੰ ਇਨਕੁਆਇਰੀ ਦੇਣ ਦੀ ਲੋੜ ਨਹੀਂ। ਜਿਸ ਅਫਸਰ ਨੂੰ ਇਹਦੀ ਇੱਕ ਇੱਕ ਗੱਲ ਦਾ ਪਤਾ, ਉਹਨੂੰ ਬਹਾਲ ਕਰਕੇ ਜਦੋਂ ਐਸਐਸਪੀ ਦੀ ਕੁਰਸੀ ਤੇ ਬਿਠਾਇਆ ਜਾਂ ਕਮਿਸ਼ਨਰ ਦੀ ਕੁਰਸੀ ਤੇ ਬਿਠਾਇਆ, ਉਹਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ। ਮੈਨੂੰ ਇਹ ਨਹੀਂ ਸਮਝ ਆਉਂਦੀ ਆ। ਇੱਥੇ ਮੇਰਾ ਇੱਕ ਮੈਂ ਵੇਖਿਆ ਕਿ ਉਹ ਵੀਰ ਖਲੋਤਾ ਸੀ ਪਹਿਲਾਂ, ਹੁਣ ਪਤਾ ਨਹੀਂ ਕਿੱਧਰ ਚਲੇ ਗਿਆ। ਮੈਂ ਉਹਦੀ ਡਿਬੇਟ ਵੇਖੀ ਸੀ, ਮਿਸ਼ਰਾ ਜੀ ਇੱਥੇ ਖਲੋਤੇ ਸੀ ਇੱਕ ਵਾਰੀ। ਆ ਮਿਸ਼ਰਾ ਜੀ ਸੀਗੇ ਨਾ ਇੱਥੇ, ਆ ਰਜੇਸ਼ ਮਿਸ਼ਰਾ ਨਿੱਕੂ ਜਿਹਾ ਮੇਰਾ ਵੀਰ ਕਿੱਧਰ ਗਿਆ ਉਹ? ਇੱਥੇ ਕਿਤੇ ਉਹਨੂੰ ਮੈਨੂੰ ਲੱਗਦਾ ਗਰਮੀ ਲੱਗ ਰਹੀ ਹੈ ਮਾੜੀ ਮੋਟੀ। ਕਿੱਧਰ ਆ? ਮਾੜਾ ਜਿਹਾ ਹੱਥ ਘੁਮਾ ਦੇ ਉੱਥੋਂ। ਆਓ ਰਿਹਾ, ਆਓ ਰਿਹਾ। ਇਹਨੇ ਮੈਂ ਇਹਦੀ ਇੱਕ ਡਿਬੇਟ ਵੇਖੀ, ਮੈਂ ਇਹਦੀ ਇੱਕ ਡਿਬੇਟ ਵੇਖੀ, ਅੱਗੇ ਆਸ਼ੂ ਵਜ਼ੀਰ ਬੈਠਿਆ ਸੀ ਤੇ ਦੂਜੇ ਪਾਸੇ ਰਜੇਸ਼ ਮਿਸ਼ਰਾ ਬੈਠਿਆ ਸੀ। ਮੈਂ ਇਹਨੂੰ ਕਦੇ ਜਾਣਦਾ ਨਹੀਂ ਸੀ ਤੇ ਇਹਨੇ ਵਜ਼ੀਰ ਨੂੰ ਇਹੋ ਜਿਹਾ ਪਰਦੇ ਪਾਇਆ, ਇਹੋ ਜਿਹਾ ਪਰਦੇ ਪਾਇਆ, ਕਿਉਂਕਿ ਵਜ਼ੀਰ ਇਹ ਗੱਲ ਕਹਿੰਦਾ ਸੀ ਕਿ ਇੱਥੇ ਕਿਸੇ ਨੂੰ ਰਾਸ਼ਨ ਦੀ ਕਮੀ ਪੇਸ਼ੀ ਨਹੀਂ, ਸਭ ਨੂੰ ਰਾਸ਼ਨ ਮਿਲ ਰਿਹਾ। ਤੇ ਮੇਰਾ ਇਹ ਵੀਰ ਰੌਲਾ ਪਾਉਂਦਾ ਸੀ, ਜੇ ਹਰੇਕ ਨੂੰ ਰਾਸ਼ਨ ਮਿਲ ਰਿਹਾ ਤੇ ਲੱਖਾਂ ਦੀ ਗਿਣਤੀ 'ਚ ਲੋਕ ਜਿਹੜੇ ਪੰਜਾਬ ਦੀ ਇੰਡਸਟਰੀ 'ਚ ਵੱਡਾ ਯੋਗਦਾਨ ਪਾਉਂਦੇ ਆ, ਪੰਜਾਬ ਦੀ ਇਕਨੋਮੀ 'ਚ ਵੱਡਾ ਯੋਗਦਾਨ ਪਾਉਂਦੇ ਆ, ਜੋ ਦੋ ਵਕਤ ਦੀ ਰੋਟੀ ਨੂੰ ਤਰਸ ਰਹੇ ਆ, ਲੋਕਡਾਊਨ ਦੇ ਵੇਲੇ 'ਚ ਉਹ ਵਾਪਸ ਬਿਹਾਰ, ਯੂਪੀ ਨੂੰ ਕਿਉਂ ਭੱਜੀ ਜਾਂਦੇ ਆ? ਖੁਦਕੁਸ਼ੀ ਕਰ ਗਏ ਲੋਕ। ਆਟਾ ਕਣਕ ਪਿੱਛੋਂ ਆਈ, ਮਗਰ ਇਸ ਵਜ਼ੀਰ ਨੇ ਰਲ ਕੇ ਆਪਣੇ ਚਹੇਤਿਆਂ ਨਾਲ ਉਹ ਗਰੀਬਾਂ 'ਚ ਨਹੀਂ ਵੰਡੀ, ਲੋੜਵੰਦਾਂ 'ਚ ਨਹੀਂ ਵੰਡੀ, ਉਹ ਬਾਹਰ ਵੇਚਤੀ, ਕਰੋੜਾਂ ਰੁਪਈਆ ਜੇਬ 'ਚ ਘੁੱਟ ਗਏ। ਔਰ ਮੈਨੂੰ ਉਸ ਦਿਨ ਦੀ ਤਸੱਲੀ ਹੋਈ ਕਿ ਇਨਸਾਫ ਪਸੰਦ ਲੋਕ ਭਾਵੇਂ ਕੋਈ ਗਰੀਬ ਹੈ, ਮਗਰ ਹੱਕ ਸੱਚ ਦੀ ਆਵਾਜ਼ ਆਪ ਦੀ ਬੁਲੰਦ ਕਰਨ ਤੋਂ ਪਿੱਛੇ ਨਹੀਂ ਹਟਦੇ। ਆ ਵੀਰ, ਇਹ ਵਜ਼ੀਰ ਦੇ ਅੱਗੇ ਕੀ ਚੀਜ਼ ਹੈ, ਮਗਰ ਵਜ਼ੀਰ ਦੀਆਂ ਚੀਕਾਂ ਕਢਾਤੀਆਂ ਨੇ ਇਕੱਲੇ ਨੇ। ਤੇ ਜੇ ਤੁਸੀਂ ਇਹਦੀ ਤਾਂ ਆਪ ਸਿਹਤ ਤੋਂ ਜਾਪਦਾ ਇਹਦਾ ਵੀ ਹੱਕ ਕਾਫੀ ਮਾਰਿਆ। ਜੇ ਇਹ ਜਿਹਾ ਕਾਇਮ ਹੋ ਜਾਏ ਨਾ, ਕੱਲਾ ਕੱਲਾ ਲੁਧਿਆਣੇ ਦਾ ਵਾਸੀ ਕਾਇਮ ਹੋ ਜੇ, ਤੇ ਮੈਂ ਤੁਹਾਨੂੰ ਦੱਸ ਦਿੰਦਾ, ਇਹ ਜੇ ਵਜ਼ੀਰ ਸੜਕਾਂ 'ਚ ਰੁਲਦੇ ਫਿਰਨਗੇ, ਕਿਸੇ ਨੇ ਬੁਲਾਉਣਾ ਤੱਕ ਨਹੀਂ ਇਹ ਜਿਹਿਆਂ ਨੂੰ। ਮੇਰੇ ਵੀਰੋ, ਅੱਜ ਹੈਰਾਨਗੀ ਦੀ ਗੱਲ ਹੈ ਕਿ ਕਿਹੜੇ ਘਪਲੇ ਨੂੰ ਲੈ ਕੇ ਕਦੇ ਐਸਸੀ ਵਜ਼ੀਫਿਆਂ ਦੇ, ਕਦੇ ਲੋੜਵੰਦਾਂ ਦੇ ਕਣਕ ਆਟੇ ਨੂੰ ਲੈ ਕੇ ਅੱਜ ਆਪਾਂ ਧਰਨਾ ਦੇ ਰਹੇ। ਆ ਜਿਹੜਾ ਵਜ਼ੀਰ ਹੈ, ਉਹ ਇਹ ਗੱਲਾਂ ਬਹੁਤ ਮਿੱਠੀਆਂ ਮਿੱਠੀਆਂ ਕਰਦਾ। ਸਾਡੇ ਨਾਲ ਵੀ ਗਰੇਵਾਲ ਸਾਹਿਬ ਉਦੋਂ ਮਿੱਠੀਆਂ ਮਿੱਠੀਆਂ ਕਰ ਜਾਂਦਾ ਸੀ, ਤੇ ਸਾਨੂੰ ਕੀ ਆ, ਲੋਕਾਂ ਦਾ ਚੁਣਿਆ ਨੁਮਾਇੰਦਾ ਮਿੱਠੀ ਗੱਲ ਕਰੇ ਅਸੀਂ ਵੀ ਸੁਣ ਲੈਂਦੇ ਸੀ। ਅੰਦਰ ਨਹੀਂ ਨਾ ਪਤਾ ਸੀ ਕਿ ਛੁਰੀ ਮਿੱਠੀ, ਚਾਕੂ ਛੁਰੀ ਇਹ ਖਤਰਨਾਕ ਹੈ। ਔਰ ਐਡੀ ਮਿੱਠੀ ਛੁਰੀ ਕਿ ਲੋਕਾਂ ਦਾ ਹਾਲ ਵੇਖੋ ਇੱਥੇ ਕੀ ਕੀਤਾ। ਆ ਆ ਗੋਸ਼ਾ ਜੀ ਦੇ ਵੀ ਇਹਨੇ ਸ਼ੋਰੂਮ ਢਵਾਏ, ਕੱਲੇ ਇਸ ਲਈ ਢਵਾਤੇ ਕਿਉਂਕਿ ਇਹਨੇ ਰਾਜੀਵ ਗਾਂਧੀ ਦੇ ਮੂੰਹ ਕਾਲਾ ਕਰਤਾ ਸੀ। ਦੱਸੋ ਕਿਹੜਾ ਮਾੜਾ ਕੰਮ ਕੀਤਾ? ਨਹੀਂ ਕੋਈ ਸਮਝਦਾ ਕਿ ਰਾਜੀਵ ਗਾਂਧੀ ਦਾ ਮੂੰਹ ਕਾਲਾ ਕਰਨਾ ਕੋਈ ਪਾਪ ਹੈ? ਅੱਜ ਤਰੀਕ ਤੁਹਾਨੂੰ ਪਤਾ ਕਿਹੜੀ ਹੈ? ਚਾਰ ਨਵੰਬਰ ਆ। ਅੱਜ ਛੱਤੀ ਸਾਲ ਹੋ ਗਏ ਆ, ਅੱਜ ਤੱਕ ਰਾਜੀਵ ਗਾਂਧੀ ਨੇ ਜਿਹੜਾ ਕਿਹਾ ਸੀ, ਜਦੋਂ ਇੰਦਰਾ ਗਾਂਧੀ ਪੂਰੀ ਹੋਈ ਆ, ਉਹਨੇ ਕਿਹਾ ਸੀ ਜਰਾ ਬੜਾ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਰਗੇ ਹਜ਼ਾਰਾਂ ਦਾ ਕਤਲੇਆਮ ਕਰਨ ਵਾਲੇ ਉਹ ਵਜ਼ੀਰ ਬਣ ਗਏ ਔਰ ਉਸ ਬੰਦੇ ਦੀ ਬਦੌਲਤ ਬਣ ਗਏ, ਤੇ ਜੇ ਉਹਦਾ ਮੂੰਹ ਕਾਲਾ ਕਰਤਾ ਤੇ ਕੋਈ ਪਾਪ ਕਰਤਾ? ਮੈਂ ਤਾਂ ਇਹਨਾਂ ਨੂੰ ਅਮੀਤਪਾਲ ਪਤਾ ਨਹੀਂ ਕਿੱਥੇ ਆ, ਉਹਨੂੰ ਵਧਾਈ ਦਿੱਤੀ। ਮੁੜ ਕੇ ਮੈਂ ਵੇਖਿਆ ਸੀਗਾ ਬਿੱਟੂ ਉਹਦੇ ਦੁੱਧ ਨਾਲ ਉਹਦੀ ਧੋਂਦਾ ਪਿਆ ਸੀ। ਮੈਂ ਕਿਹਾ ਰਾਜੀਵ ਗਾਂਧੀ ਨੂੰ ਵੀ ਦੁੱਧ ਦੇ ਦਰਸ਼ਨ, ਦੁੱਧ ਤਾਂ ਮਿਲਿਆ, ਨਹੀਂ ਤਾਂ ਜਿੱਥੇ ਉਹ ਬੁੱਤ ਲੱਗਿਆ ਸੀ ਉੱਥੇ ਤਾਂ ਕੋਈ ਦੁੱਧ ਕੀ, ਉੱਥੇ ਤਾਂ ਜੁੱਤਿਆਂ ਦਾ ਹਾਰ ਹੀ ਪਤਾ ਕਹਿੰਦਾ ਗੰਦਗੀ ਦਾ ਢੇਰ ਸੀ। ਮੈਨੂੰ ਲੱਗਦਾ ਵੀਹ ਸਾਲਾਂ ਮਗਰੋਂ ਕਿਤੇ ਰਾਜੀਵ ਗਾਂਧੀ ਨੂੰ ਵੀ ਕੋਈ ਕਾਂਗਰਸੀ ਦੁੱਧ ਪਿਲਾਉਣ ਗਿਆ ਹੁਣ। ਇਸ ਲਈ ਭਰਾ, ਇਹਨਾਂ ਨੇ ਤਾਂ ਕੰਮ ਠੀਕ ਕੀਤੇ, ਕੋਈ ਗਲਤ ਨਹੀਂ ਕੀਤੇ। ਜਿਨ੍ਹਾਂ ਨੇ ਇਨਸਾਨੀਅਤ ਦਾ ਘਾਣ ਕੀਤਾ ਹੋਵੇ। ਔਰ ਇਹ ਤੁਸੀਂ ਮੈਨੂੰ ਪੁੱਛਦੇ ਹੋ ਨਾ ਵਜ਼ੀਰੀ ਤੋਂ ਕਿਉਂ, ਇਹੋ ਜਿਹੇ ਵਜ਼ੀਰੀ ਤੋਂ ਲੱਥਣੇ ਨਹੀਂ ਚਾਹੀਦੇ। ਇਹ ਜਿਹੇ ਦੇ ਜਦ ਸਰਕਾਰਾਂ ਬਦਲਣਗੀਆਂ ਤੇ ਆਪਾਂ ਇਨਕੁਆਇਰੀ ਕਰਾਂਗੇ ਇਹੋ ਜਿਹਿਆਂ ਦੀ, ਜਿਨ੍ਹਾਂ ਕੋਲ ਕੱਖ ਨਹੀਂ ਸੀ ਅੱਜ ਅਰਬਾਂ ਕਰੋੜਾਂ ਪਤੀ ਬਣ ਗਏ। ਔਰ ਮੈਂ ਸਮਝਦਾ ਅਯਾਲੀ ਸਾਹਿਬ, ਆਪਾਂ ਤਾਂ ਜਿੰਨਾ ਆਸ਼ੂ ਦਾ ਧੰਨਵਾਦ ਕਰ ਦਈਏ ਉਨੇ ਘੱਟ। ਜੇ ਇੰਚਾਰਜ ਨਾ ਬਣ ਕੇ ਆਉਂਦਾ ਤੇ ਫੇਰ ਕਿੱਥੇ ਗੱਲ ਬਣਨੀ ਸੀ ਸਾਡੀ? ਜੇ ਗੁਰਸਿੱਖਾਂ ਦੀ ਪੱਗ ਨੂੰ ਪਿਆ ਉੱਥੇ, ਵੇਖੋ ਕਾਂਗਰਸੀ ਵਰਕਰ ਉਹਦਾ ਉਹਦੀ ਪੱਗ ਲਾਈ, ਇੱਕ ਇਹਦੇ ਬੋਰਡ ਬਾੜ ਜੇ ਲਾਏ ਆ, ਅੱਜ ਆਪਣੇ ਤਾਂ ਲਾ ਗਏ, ਇਹਦੇ ਬੜੇ ਚਮਕਾ ਚਮਕਾ ਕੇ ਲਾਏ। ਕੋਈ ਨਾ ਭਰਾ, ਇਹ ਥੋੜੇ ਚਿਰ ਦੀ ਗੱਲ ਹੈ, ਇਹ ਰੁਲਦੇ ਫਿਰਨਗੇ ਬੋਰਡ।
ਅੱਜ ਤਾਂ ਰੀਲ ਵਾਂਗੂ ਮੈਨੂੰ ਉਹ ਗੱਲਾਂ ਚੇਤੇ ਆਉਂਦੀਆਂ ਨੇ। ਇੱਕ ਬੰਦੇ ਨੇ ਬੋਰਡ ਦੇ ਪੈਸੇ ਲੈਣੇ ਸੀ, ਉਹ ਵਿਚਾਰੇ ਗਰੀਬ ਬਾਪ ਦੇ ਪੈਸੇ ਮੰਗਣ ਗਿਆ, ਉਹਦੇ ਵਾਲਾਂ ਤੋਂ ਉਹਨੂੰ ਧੂਈ ਫਿਰੇ। ਦੱਸੋ, ਵਜ਼ੀਰ ਦਾ ਇਹ ਕੰਮ ਹੈ? ਇਹ ਬਦਮਾਸ਼ੀ ਆ ਕਿ ਇਨਸਾਨੀਅਤ ਹੈ? ਫਿਰ ਇਹੀ ਬੰਦਾ ਆਪ ਦੇ ਵਰਕਰ ਦੀ ਪੱਗ ਲਾਹਵੇ ਔਰ ਉੱਥੇ ਰੱਜ ਕੇ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਕੈਪਟਨ ਸੰਦੀਪ ਸੰਧੂ ਦਾ ਸਿਆਸੀ ਭੋਗ ਪਾਉਣ ਵਾਲਾ ਕੋਈ ਹੋਰ ਨਹੀਂ, ਕੈਪਟਨ ਦੀ ਮੁੱਛ ਦੇ ਵਾਲ ਨੂੰ ਘਰੇ ਭੇਜਣ ਵਾਲਾ ਵੀ ਇਹ ਆਸ਼ੂ ਹੈ। ਔਰ ਕਿਤੇ ਗੁੱਸਾ ਨਾ ਕਰ ਜਿਓ, ਮੈਂ ਤੁਹਾਨੂੰ ਅੰਦਰਲੀ ਗੱਲ ਦੱਸਾਂ, ਅੱਜ ਕੱਲ ਤਾਂ ਬਿੱਟੂ ਦੇ ਭੋਗ ਪਾਉਣ ਤੇ ਹੋਏ ਇਹ। ਇਹਦੇ ਜਿਹਨੂੰ ਹੱਥ ਲੱਗ ਗਏ, ਉਹਦਾ ਭੋਗ ਪਾਉਣ ਤੇ ਹੋ ਜਾਂਦਾ। ਔਰ ਮੈਨੂੰ ਹੈਰਾਨਗੀ ਹੋਈ, ਮੈਂ ਵਿਧਾਨ ਸਭਾ 'ਚ ਵੀ ਇਹ ਗੱਲ ਕੀਤੀ ਸੀ, ਛੱਤੀ ਸਾਲ ਪੁਰਾਣਾ ਕੇਸ ਜਿਹਦੇ 'ਚ ਚਲਾਨ ਵੀ ਪੇਸ਼ ਸੀ ਤੇ ਜਿਹਦੇ 'ਚ ਨਾਲ ਦੇ ਬੰਦੇ ਬਰੀ ਹੋ ਗਏ। ਜੇ CONGRESS ਪਾਰਟੀ ਵਿਰਸਾ ਸਿੰਘ ਵਲਟੋਹਾ ਦਾ ਛੱਤੀ ਸਾਲ ਪੁਰਾਣਾ ਕੇਸ ਖੋਲ ਸਕਦੀ ਹੈ ਤੇ ਉੱਨੀ ਸੌ ਬਾਨਵੇਂ ਅਠਾਈ ਸਾਲ ਪੁਰਾਣਾ ਕੇਸ ਆਸ਼ੂ ਦਾ ਕਿਉਂ ਨਹੀਂ ਖੁੱਲ ਸਕਦਾ, ਜਿਹਦੇ 'ਚ ਹਲਫੀਆ ਬਿਆਨ ਇਹਨੇ ਆਪ ਦਿੱਤੇ ਆ ਕਿ ਜਿਹੜੇ ਬੰਬ ਬਣਦੇ ਸੀ, ਜੇ ਜਿਹੜੀਆਂ ਏ ਕੇ ਸੰਤਾਲੀ ਇਧਰੋਂ ਉੱਧਰ ਜਾਂਦੇ ਸਨ, ਜਿਹੜਾ ਆ ਆਪਣਾ ਕਿਹੜਾ ਸੀ ਜੀ, ਗੁੜ ਮੰਡੀ, ਗੁੜ ਮੰਡੀ ਕਿਸੇ ਉਹਨਾਂ ਨੇ ਪੁੱਛਿਆ ਕਿੱਥੇ ਬਲਾਸਟ ਕਰੀਏ, ਕਹਿੰਦਾ ਜੀ ਜੇ ਸੰਘਣੀ ਆਬਾਦੀ 'ਚ ਕਰਨਾ ਤੇ ਗੁੜ ਮੰਡੀ ਤੋਂ ਵਧੀਆ ਥਾਂ ਨਹੀਂ। ਜਿਹੜੇ ਇਹ ਜੀ ਸਲਾਹ ਦਿੰਦੇ ਸਨ, ਮੇਰੇ ਵੀਰੋ, ਉਹਨਾਂ ਦੇ ਹਲਫੀਆ ਬਿਆਨ ਅੱਜ ਵੀ ਮੌਜੂਦ ਨੇ। ਕੀ ਉਹਨਾਂ ਦੇ ਖਿਲਾਫ ਫਿਰ ਕਾਰਵਾਈ ਨਹੀਂ ਬਣਦੀ? ਇੱਕ ਕੰਮ ਪੁੱਠਾ ਕੀਤਾ ਆ। ਥੋੜੀ ਜੀ ਗੱਲ ਕਰਕੇ ਗਏ ਹੋ ਤੁਸੀਂ ਉਹ ਮੈਸੇਜਾਂ ਵਾਲੀ। ਵੇਖੋ, ਮੈਂ ਸੋਚਦਾ ਸੀਗਾ ਕਿ ਇਹ ਇਹ ਕਿਹਦੇ ਮੈਸੇਜ ਨੇ? ਇਹ ਪ੍ਰਵੀਨ ਜੈਨ ਜਿਹੜਾ ਡੀਐਮ ਹੈ ਪਟਿਆਲੇ 'ਚ ਪਨਸਪ ਦਾ ਹੈ, ਤਾਂ ਵੈਸੇ ਬੰਦਾ ਸਿਆਣਾ। ਉਹ ਕਹਿੰਦਾ ਜੀ, ਇੱਕ ਗੱਲ ਇਹਨੇ ਵਿੱਚ ਬੜੀ ਵਧੀਆ ਕੀਤੀ ਹੈ ਜਿਹੜੀ ਮੈਂ ਸੁਣ ਕੇ ਪੜ੍ਹ ਕੇ ਸੁਣਾਉਣਾ ਚਾਹੁੰਦਾ ਤੁਹਾਨੂੰ। ਜੈਨ ਸਾਹਿਬ, ਸ਼ੰਭੂ ਬੰਦ ਹੈ, ਬਾਹਰ ਵਾਲਾ ਮਾਲ ਤਾਂ ਆ ਹੀ ਨਹੀਂ ਰਿਹਾ। ਵੇਖੋ ਕੀ ਕਹਿ ਰਿਹਾ, ਬਾਹਰ ਵਾਲਾ ਮਾਲ। ਸੀਸੀਐਲ ਲਿਮਿਟ ਜਾਰੀ ਹੁੰਦੀ ਹੈ, ਤੁਸੀਂ ਦਿੱਲੀ ਜਾ ਕੇ ਧਰਨਾ ਮਾਰ ਰਹੇ ਹੋ, ਮਗਰ ਜਿਹੜਾ ਕਿਸਾਨਾਂ ਦੇ ਹੱਕ ਨੂੰ ਪੰਜਾਬ 'ਚ ਮਾਰ ਰਿਹਾ। ਸੀਸੀਐਲ ਲਿਮਿਟ ਜਾਰੀ ਹੁੰਦੀ ਹੈ ਪੰਜਾਬ ਦੇ ਕਿਸਾਨਾਂ ਲਈ, ਤੇ ਯੂਪੀ ਬਿਹਾਰ ਤੋਂ ਝੋਨਾ ਆਵੇ ਤੇ ਸੀਸੀਐਲ ਲਿਮਿਟ ਉਹਨਾਂ ਨੂੰ ਚਲੀ ਜਾਵੇ, ਤੇ ਫਿਰ ਪੰਜਾਬ ਦੇ ਕਿਸਾਨਾਂ ਨਾਲ ਕੀ ਇਹ ਠੱਗੀ ਨਹੀਂ? ਹਜ਼ਾਰ ਰੁਪਏ ਦੀ ਝੋਨਾ ਉੱਥੋਂ ਆਵੇ ਤੇ।
ਜੇਬ 'ਚ ਪਾ ਲਓ ਹਜ਼ਾਰਾਂ ਕਰੋੜ ਰੁਪਏ ਦੀ ਠੱਗੀ। ਤੇ ਜਦੋਂ ਸੀਸੀਐਲ ਲਿਮਿਟ ਮੁੱਕ ਜੂਗੀ ਤੇ ਪੰਜਾਬ ਦੇ ਕਿਸਾਨ ਨੂੰ ਤਾਂ ਫਿਰ ਯੂਪੀ ਤੇ ਬਿਹਾਰ ਵਾਲੇ ਕਿਸਾਨ ਦਾ ਹਾਲ ਤਾਂ ਉਹਦਾ ਹੋਣਾ, ਉਹਦੀ ਕਿੰਨੇ ਦੀ ਕਣਕ ਵਿਕੂ, ਝੋਨਾ ਕਿੰਨੇ ਨੂੰ ਵਿਕੂ। ਫਿਰ ਸੁਭਾਵਿਕ ਹੈ ਜਦ ਸੀਸੀਐਲ ਲਿਮਿਟ ਮੁੱਕ ਗਈ ਤੇ ਉਹਨੂੰ ਵੀ ਉਹਦਾ ਰੇਟ ਸਹੀ ਨਹੀਂ ਮਿਲੂਗਾ। ਇਹਦੇ 'ਚ ਇੱਕ ਹਿਸਾਬ ਕਰਦੇ ਆ, ਉਹਦੇ 'ਚ ਕਹਿੰਦਾ, ਬੜੀ ਵਧੀਆ ਗੱਲ ਕਹਿੰਦਾ ਵੈਸੇ ਆ ਜੈਨ, ਕਹਿੰਦਾ ਜੀ ਊਂ ਤਾਂ ਤੁਹਾਡੇ ਕੋਲੋਂ ਪੈਸੇ ਬਾਅਦ 'ਚ ਲਈਦੇ ਸੀ, ਆਹ ਮੈਸੇਜ ਆ ਗਿਆ। ਕਹਿੰਦਾ ਮੰਡੀ ਵਾਲਾ ਰੇਟ ਮੈਂ ਆਪ ਆਪ ਹੀ ਕਰ ਲੈਣਾ, ਤੁਸੀਂ ਸ਼ੈਲਰ ਵਾਲੇ ਇੱਕ ਰੁਪਏ ਪੰਤਾਲੀ ਪੈਸੇ ਪਰ ਗੱਟੇ ਨਾਲ ਪੱਚੀ ਪਰਸੈਂਟ ਬਣਦਾ ਐਡਵਾਂਸ ਦੇ ਦਿਓ, ਐਮਡੀ ਸਾਹਿਬ ਤੇ ਮਿਨਿਸਟਰ ਨੂੰ ਫੰਡ ਦੇਣਾ ਪੱਪੂ ਦੇ ਪ੍ਰੋਗਰਾਮ ਵਾਸਤੇ। ਪੱਪੂ ਤਾਂ ਸਮਝਦੇ ਹੋ ਨਾ, ਜਿਹਦੀ ਬਦੌਲਤ ਤੇ ਬੈਠਿਆ। ਇਹ ਆਪ ਹੀ ਦੇਖੋ ਕਿੱਡਾ ਸਿਆਣਾ ਜੈਨ, ਉਹਨੂੰ ਵੀ ਪਤਾ ਰਾਹੁਲ ਗਾਂਧੀ ਪੱਪੂ ਆ। ਉਹ ਕਹਿੰਦਾ ਪੱਪੂ ਦੀ ਰੈਲੀ ਵਾਸਤੇ ਮਿਨਿਸਟਰ ਨੂੰ ਦੇਣਾ, ਸ਼ਾਮ ਤੱਕ ਦੇ ਜਿਓ, ਨਹੀਂ ਤਾਂ ਕੋਆਪਰੇਟ ਕਰਨਾ ਔਖਾ ਹੋ ਜਾਣਾ। ਕਹਿੰਦਾ ਨਹੀਂ ਤਾਂ ਤੁਹਾਡੇ ਨਾਲ ਰਲ ਕੇ ਚੱਲਣਾ ਔਖਾ ਹੋ ਜਾਣਾ। ਅਗਲੇ ਵਾਰੀ ਕੀ ਕਹਿੰਦਾ, ਫੀਸ ਨਾਲ ਸਭ ਕੋਆਪਰੇਟ ਕਰਨਗੇ, ਤੁਸੀਂ ਜਿਹੜੀ ਮਰਜ਼ੀ ਨਾਮ ਤੇ ਬੋਲੀ ਲਿਖ ਲਓ, ਕੋਈ ਇੰਸਪੈਕਟਰ ਮਨਾ ਨਹੀਂ ਕਰਦਾ, ਤੇ ਜੇ ਕੀਤਾ ਤੇ ਮੈਨੂੰ ਦੱਸ ਦਿਓ। ਮਿਨਿਸਟਰ ਤੇ ਐਮਡੀ ਵਾਲੀ ਫੀਸ ਪਹਿਲਾਂ ਕਰ ਦਿਓ। ਫੇਰ ਕਹਿੰਦਾ ਫੁੱਲ ਕਾਰਪੋਰੇਸ਼ਨ ਹੋਊ ਤੇਰੀ, ਜੇ ਮੰਤਰੀ ਦੀ ਜੇਬ ਗਰਮ ਹੋ ਜੇ। ਫਿਰ ਕਹਿੰਦਾ ਹਾਂ, ਕਹਿੰਦਾ ਜੇ ਕੋਈ ਮੋਇਸਚਰ ਦਾ ਵੀ ਰੌਲਾ ਹੋ ਜੇ, ਕਿਸਾਨ ਤਾਂ ਵਿਚਾਰੇ ਮਾਰ ਦਿੰਦੇ ਹੋ ਜੇ ਮੋਇਸਚਰ ਵੱਧ ਹੋਵੇ, ਤੇ ਹੁਣ ਕਹਿੰਦੇ ਜੇ ਕੋਈ ਮੋਇਸਚਰ ਦਾ ਵੀ ਰੌਲਾ ਹੋਵੇ ਤਾਂ ਵੀ ਕੋਈ ਹਿਸਾਬ ਨਹੀਂ। ਭਾਈ ਸਾਹਿਬ ਤੁਹਾਨੂੰ ਪਤਾ ਇੱਕ ਸੀਜ਼ਨ 'ਚ ਕਿੰਨੇ ਦੀ ਠੱਗੀ ਮਾਰਦਾ ਇਹ? ਇੱਕ ਸੀਜ਼ਨ 'ਚ ਇੱਕ ਸੀਜ਼ਨ 'ਚ ਘੱਟੋ ਘੱਟ ਬਾਰਦਾਨੇ ਦੀ ਠੱਗੀ ਛੱਡ ਕੇ ਸੌ ਕਰੋੜ ਰੁਪਈਆ ਹਰ ਸੀਜ਼ਨ 'ਚ ਮਾਰਦਾ। ਝੋਨੇ ਦੇ ਸੀਜ਼ਨ ਅੱਡ, ਕਣਕ ਦਾ ਝੋਨਾ ਸੀਜ਼ਨ ਅੱਡ, ਸਾਲ ਦਾ ਦੋ ਸੌ ਤਿੰਨ ਸੌ ਕਰੋੜ ਰੁਪਈਆ ਦਾ ਕੱਲੇ ਕਿਸਾਨਾਂ ਦਾ ਹੱਕ ਮਾਰ ਕੇ, ਗਰੀਬਾਂ ਦਾ ਹੱਕ ਮਾਰ ਕੇ ਵਜ਼ੀਰ ਆਪਦੇ ਘਰ ਨੂੰ ਲੈ ਕੇ ਜਾਂਦਾ। ਆ ਜਿਹੜੀ ਆ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਸੀ ਨਾ, ਆਹ ਸ਼ਹਿਰ 'ਚ ਫਲਾਣਾ ਕਬਜ਼ਾ ਕਰਤਾ, ਢੀਂਗੜਾ ਕਰਤਾ, ਇਹ ਰਿਪੋਰਟ ਸਾਰੀ ਬਣਵਾ ਕੇ ਹੌਲੀ ਦੇਣੀ ਸੇਖੋਂ ਨੂੰ ਦੇ ਦਿਓ, ਆਪੇ ਵਜ਼ੀਰ ਨੂੰ ਬੰਦੇ ਦਾ ਪੁੱਤ ਆਪੇ ਬਣਾਊ।
ਆ ਇੱਕ ਰੁਪਏ ਪੰਤਾਲੀ ਪੈਸੇ ਪਰ ਗੱਟੇ ਦਾ ਹਿਸਾਬ ਮੈਂ ਪੜਿਆ ਸੀ ਨਾ, ਤੁਹਾਨੂੰ ਪਤਾ ਕਿੰਨੀ ਆਉਂਦੀ ਆ ਝੋਨਾ? ਇੱਕ ਲੱਖ ਸੱਤਰ ਹਜ਼ਾਰ ਮੀਟ੍ਰਿਕ ਟਨ ਆਉਂਦਾ ਆ ਸੀਜ਼ਨ 'ਚ। ਉਹ ਬਣਦੇ ਆ ਕੋਈ ਅਠਤਾਲੀ ਕਰੋੜ ਸਤਵੰਜਾ ਲੱਖ ਬੈਗ। ਤੇ ਜੇ ਅਠਤਾਲੀ ਕਰੋੜ ਸਤਵੰਜਾ ਲੱਖ ਬੈਗ ਨੂੰ ਇੱਕ ਰੁਪਏ ਪੰਤਾਲੀ ਪੈਸੇ ਨਾਲ ਕਰੋ ਤੇ ਸੱਤਰ ਕਰੋੜ ਬਿਆਲੀ ਲੱਖ ਰੁਪਈਆ ਕੇਵਲ ਤੇ ਕੇਵਲ ਆ ਮੰਡੀਆਂ ਤੋਂ ਠੱਗੀ ਮਾਰ ਕੇ ਘਰੇ ਲੈ ਗਿਆ। ਮੇਰੇ ਵੀਰੋ, ਇਹ ਜੇ ਹਾਲਾਤ ਜਦ ਬਣੇ ਹੋਣ ਤੇ ਕੀ ਇਹਨਾਂ ਨੂੰ ਵਜ਼ੀਰ ਰਹਿਣ ਦਾ ਅਧਿਕਾਰ ਰਹਿ ਜਾਂਦਾ? ਜਿਹੜਾ ਗੁਰਸਿੱਖਾਂ ਦੀ ਪੱਗਾਂ ਲਾਹਵੇ, ਭਾਈਚਾਰਕ ਸਾਂਝ ਨੂੰ ਖਰਾਬ ਕਰਨ ਵਾਸਤੇ ਬੰਬ ਬਲਾਸਟ ਕਰਾਵੇ, ਸੂਬੇ ਦਾ ਏਰੀਏ ਦਾ ਮਾਹੌਲ ਖਰਾਬ ਕਰੇ। ਅੱਜ ਇਹਨਾਂ ਨੂੰ ਟਿਕਟ ਸਿਰਫ ਇਸ ਲਈ ਮਿਲਦੀ ਆ ਕਿਉਂਕਿ ਇਹ ਰਾਹੁਲ ਗਾਂਧੀ ਦੇ ਪੱਪੂ ਦੇ ਕਮਾਊ ਪੁੱਤ ਨੇ, ਨਹੀਂ ਤਾਂ ਇਹਨਾਂ ਨੂੰ ਟਿਕਟ ਨਾ ਮਿਲੇ ਕਦੇ। ਇਸ ਲਈ ਮੇਰੇ ਵੀਰੋ, ਅੱਜ ਮੈਂ ਇਸ ਗੱਲ ਦੀ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਤਾਂ ਹਿੰਮਤ ਕੀਤੀ, ਇੱਥੇ ਇਕੱਠੇ ਹੋਏ ਹੋ ਸਾਰੇ। ਜਿਹੜੇ ਇਹਨਾਂ ਨਾਲ ਰਲ ਕੇ ਖੇਡਦੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੂੰ, ਤਾਂ ਤੁਸੀਂ ਬਹੁਤ ਵੱਡੇ ਦੇਸ਼ ਭਗਤ ਆਪਦੇ ਆਪ ਨੂੰ ਕਹਿੰਦੇ, ਮਗਰ ਕਦੇ ਆਸ਼ੂ ਖਿਲਾਫ ਧਰਨਾ ਮਾਰਨ ਵੇਲੇ ਤੁਹਾਡੀਆਂ ਲੱਤਾਂ ਕਿਉਂ ਕੰਬ ਉੱਠਦੀਆਂ ਨੇ? ਕੀ ਰਲ ਕੇ ਖੇਡਦੇ ਉਹਦੇ ਨਾਲ? ਕੀ ਉਹਦੇ ਨਾਲ ਸਾਂਝ ਇਹ ਜੀ? ਕੀ ਉਹਦੇ ਨਾਲ ਪੈਸੇ ਦਾ ਲੈਣ ਦੇਣ ਚੱਲਦਾ ਜਿਹਦਾ ਰੌਲਾ ਪੈਂਦਾ ਤਾਂ ਨਹੀਂ ਰੌਲਾ ਪਾਉਂਦੇ? ਨਹੀਂ ਤਾਂ ਹਰ ਗੱਲ ਤੇ ਜਿਹਦੇ ਸੁੱਤੇ ਪਏ ਵੀ ਬੋਲਦੇ ਨੇ। ਅੱਜ ਉਹ ਕਦੇ ਆਸ਼ੂ ਦੇ ਘਰ ਵੱਲ ਨੂੰ ਨਹੀਂ ਆਏ। ਆ ਦੂਜੇ ਝਾੜੂ ਪਾਰਟੀ ਜਿਹੜਾ ਚਲੋ ਊਂ ਤਾਂ ਤੀਲਾ ਤੀਲਾ ਹੋ ਗਿਆ, ਆਸ਼ੂ ਦੇ ਘਰ ਦੇ ਧਰਨਾ ਕਿਉਂ ਨਹੀਂ ਮਾਰਨਾ? ਇਸ ਲਈ ਮੇਰੇ ਵੀਰੋ, ਕੋਈ ਆਵੇ ਨਾ ਆਵੇ, ਮਗਰ ਫਰਜ਼ ਦੀ ਅਦਾਇਗੀ ਕਰਨ ਵਾਸਤੇ ਤੁਸੀਂ ਸਾਰੇ ਆਏ ਹੋ। ਮੈਂ ਤੁਹਾਡਾ ਧੰਨਵਾਦ ਵੀ ਕਰਦਾ ਤੇ ਤੁਹਾਨੂੰ ਇਹ ਵਿਸ਼ਵਾਸ ਵੀ ਦਵਾਉਣਾ ਕਿ ਜਿਸ ਦਿਨ ਸ਼੍ਰੋਮਣੀ AKALI DAL ਦੀ ਸਰਕਾਰ ਬਣ ਗਈ, ਨਾ ਧਰਮਸੋਤ ਨੂੰ ਪੱਪੂ ਬਚਾ ਸਕੂ ਤੇ ਨਾ ਇਸ ਆਸ਼ੂ ਨੂੰ ਪੱਪੂ ਬਚਾ ਸਕੂ।
ਸ਼੍ਰੋਮਣੀ AKALI DAL ਜਿੰਦਾਬਾਦ, ਸ਼੍ਰੋਮਣੀ AKALI DAL ਜਿੰਦਾਬਾਦ, ਸਰਦਾਰ bikaramjeet singh majithiya.
ਇੱਕ ਮੈਂ ਤੁਹਾਡਾ ਹੋਰ ਭੁਲੇਖਾ ਕੱਢ ਦਿਆਂ, ਜਿਹਦਾ ਆਸਰਾ ਲੈ ਕੇ ਇਹ ਬਚਣ ਦੀ ਕੋਸ਼ਿਸ਼ ਕਰਦਾ, ਚੱਲਣ ਉਹਦੀ ਵੀ ਨਹੀਂ ਦਊਂ ਐਤਕੀ ਮੈਂ। ਇੰਨੀ ਗੱਲ ਮੈਂ ਤੁਹਾਨੂੰ ਦੱਸ ਦਿਆਂ, ਇਹ ਕਿਸੇ ਦਾ ਆਸਰਾ ਨਹੀਂ ਲਿਆ ਜਾਣਾ। ਲੋਕਾਂ ਨੂੰ ਜਿਨ੍ਹਾਂ ਦਾ ਇਹਨਾਂ ਨੇ ਗਰੀਬਾਂ ਦੀ ਰੋਟੀ ਖਾਧੀ ਹੈ, ਜਿਨ੍ਹਾਂ ਦਾ ਹੱਕ ਮਾਰਿਆ, ਉਹ ਹੱਕ ਮੋੜਨਾ ਪੈਣਾ। ਤੇ ਗੋਸ਼ੇ ਤੈਨੂੰ ਵੀ ਇੱਕ ਦਿਨ ਛੁੱਟੀ ਦਵਾਂਗੇ, ਤੂੰ ਵੀ ਆਪਦੇ ਹੱਥ ਰਵਾਂ ਕਰ ਲਈ ਜਿਹੇ ਜੇ ਮਰਜ਼ੀ।
ਇਸ ਲਈ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਗੁਸਤਾਖੀ ਮਾਫ। ਆਪਾਂ ਹੁਣ ਇਹ ਤੋਂ ਬਾਅਦ ਇੱਧਰ ਆ ਇਹਦੇ ਘਰ ਵੱਲ ਨੂੰ ਜਾਣਾ। ਕਪਤਾਨ ਦਾ ਦਿੱਲੀ ਵਾਂਗੂ ਧਰਨਾ ਨਹੀਂ। ਇੱਕ ਮੈਂ ਅਖੀਰਲੀ ਗੱਲ ਕਹਿ ਦਿਆਂ, ਵੇਖੋ ਬਿੱਲ ਜਿਹੜੇ ਪਾਸ ਕਰਨੇ ਸੀ ਉਹ ਤਾਂ ਕੀਤੇ ਨਹੀਂ। ਕਹਿੰਦੇ ਜੀ ਅਸੀਂ ਬਿੱਲ ਪਾਸ ਕਰਤੇ। ਬਿੱਲ ਕਿਹੜੇ? ਤਬਦੀਲੀ ਲਿਆਏ। ਮਤਲਬ ਕਿ ਤੁਸੀਂ ਦਿੱਲੀ ਦੇ ਕਾਨੂੰਨ ਮੰਨ ਲਏ ਔਰ ਉਹਨਾਂ ਨੂੰ ਤਬਦੀਲ ਕਰਕੇ ਪਤਾ ਹੈ ਕਿ ਰਾਸ਼ਟਰਪਤੀ ਕੋਲ ਤਾਂ ਹਲੇ ਪਹੁੰਚੇ ਨਹੀਂ ਤੇ ਉੱਥੇ ਧਰਨਾ ਕਾਹਦਾ ਮਾਰਨ ਗਏ ਹੋ? ਬਿੱਲ ਤਾਂ ਗਵਰਨਰ ਦੇ ਕੋਲ ਪਏ ਆ। ਇਸ ਤਰ੍ਹਾਂ ਭੰਬਲ ਭੂਸਾ ਜਿਹੜੇ ਪਾਉਣ ਦੀ ਕੋਸ਼ਿਸ਼ ਕਰਦੇ ਉਹਨਾਂ ਤੋਂ ਵੀ ਬਚਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।